ਆ ਵੀ ਆ ਜਾਓ ਬਾਸਰ ਜਾ ਕੇ ਇਹ ਕਿਹੜਾ ਆਉਂਦੀ ਬਣਾਉਣੀ ਜੀ ਦੀ ਡੈਥ ਹੋਈ ਹੈ ਵੈਨ ਚੱਲ ਕੇ ਜਿਹੜਾ ਗੁਰੂ ਰਸਾਇਤ ਕੋਲੂ ਕੰਨ ਜਾ ਰਿਹਾ ਸੀ ਤੁਹਾਡੇ ਪਿੰਡ ਦਾ ਸੀ ਹਾਂਜੀ ਸਾਡੇ ਪਿੰਡ ਦਾ ਸੀ ਇਹ ਰਿੰਕੂ ਕੁਮਾਰ ਦੀ ਜੈ ਕਿਸ਼ਨ ਦਾ ਲੜਕਾ ਸੀ ਬੇਟਾ ਸੀ ਸਿਰਫ ਇਹਨ ਦਾ ਸਿਰਫ 5 ਸਾਲ ਦਾ ਬੇਟਾ ਸੀ ਇੱਕੋ ਮੁੰਡਾ ਸੀ ਜੀ ਹੂੰ ਬਹੁਤ ਮਾੜਾ ਹਾਲ ਹੈ ਬਹੁਤ ਜ਼ਿਆਦਾ ਜੀ ਪਿੰਡ 'ਚ ਪੂਰਾ ਅਫਸੋਸ ਹੋਇਆ ਜੀ ਤੇ ਕਿਵੇਂ ਕਟਣਾ ਦਾ ਪਤਾ ਲੱਗਿਆ ਸਾਰਾ ਕਟਣਾ ਦਾ ਜਦੋਂ ਪਤਾ ਲੱਗਾ ਜੀ ਪੈਰਾ ਤੁਨੂੰ ਜ਼ਮੀਨ ਖਿਸਕ ਗਈ ਇੱਕਰੀ ਤਾਂ ਹੀ ਸਾਡੇ ਹੂੰ ਬਹੁਤ ਮਾੜਾ ਹੋਇਆ ਜੀ